ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਸਿਹਤ ਦਾ ਖਿਆਲ ਰੱਖ ਰਹੇ ਹੋਵੋਗੇ, ਕਿਉਂਕਿ ਤੁਹਾਡਾ ਜਿਹੜਾ ਜੁਆਇਨਿੰਗ ਦਾ ਸਮਾਂ ਬਹੁਤ ਨੇੜੇ ਆ ਰਿਹਾ ਤੇ ਪਲੀਜ਼ ਆਪਣਾ ਧਿਆਨ ਰੱਖੋ, ਕੋਈ ਬਿਮਾਰ ਨਾ ਹੋ ਜੇ ਉਸ ਦਿਨ, ਤਾਂ ਕਿ ਫਿਰ ਤੁਹਾਨੂੰ ਜੇ ਦਿੱਕਤ ਆਊਗੀ ਫਿਰ ਇਸ ਚੀਜ਼ 'ਚ, ਹਨਾ। ਤੇ ਬਾਕੀ ਨਾ ਮਤਲਬ ਕਿ ਮੈਂ ਡਰੈਸ ਕੋਡ ਤੇ ਇੱਕ ਵੀਡੀਓ ਪਾਈ ਸੀਗੀ, ਠੀਕ ਆ, ਕਾਫੀ ਵਧੀਆ ਰਿਸਪੌਂਸ ਮਿਲਿਆ ਉਸ ਵੀਡੀਓ ਦਾ, ਤੁਸੀਂ ਕਾਫੀ ਮਤਲਬ ਸ਼ਲਾਘਾ ਕੀਤੀ ਹੋਈ ਸੀ ਵੀ ਸਾਨੂੰ ਵਧੀਆ ਜਾਣਕਾਰੀ ਦਿੱਤੀ ਹੈ। ਤੇ ਇਸ ਦੇ ਨਾਲ ਹੀ ਮੈਨੂੰ ਬੱਚੇ ਕਾਫੀ ਕੁਐਸਚਨ ਕਰਕੇ ਪੁੱਛ ਰਹੇ ਸੀਗੇ ਵੀ ਕੀ ਅਸੀਂ ਕੋਟ ਜਾਂ ਜੈਕਟ ਮਤਲਬ ਪਾ ਸਕਦੇ ਹਾਂ ਉੱਪਰ, ਕਿਉਂਕਿ ਠੰਡ ਆ, ਬਿਲਕੁਲ ਠੰਡ ਆ, ਬਿਲਕੁਲ ਠੰਡ ਆ। ਤੁਸੀਂ ਪਹਿਲੀ ਗੱਲ ਤਾਂ ਇਹ ਕਿ ਵੀਡੀਓ ਸਾਰੀ ਧਿਆਨ ਨਾਲ ਦੇਖਿਓ, ਮੈਂ ਜੋ ਕੁਝ ਤੁਹਾਨੂੰ ਦੱਸੂੰਗਾ, ਠੀਕ ਆ। ਤੇ ਉਸ ਤੋਂ ਬਾਅਦ ਆਪਣਾ ਜੋ ਵੀ ਹੈ ਕੁਐਸਚਨ ਕਮੈਂਟ ਤੁਹਾਡਾ ਫਿਰ ਵੀ ਕੋਈ ਰਹਿ ਗਿਆ ਹੋਇਆ ਤਾਂ ਮੈਨੂੰ ਪੁੱਛ ਲਿਓ, ਠੀਕ ਆ। ਤੇ ਵੀਡੀਓ ਐਂਡ ਤੱਕ ਦੇਖਿਓ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਬਾਕੀ ਦੋਸਤਾਂ ਨਾਲ ਵੀ। ਤੇ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ। ਬਸ ਆਪਾਂ 2 ਕੇ 3 ਮਿੰਟ ਹੀ ਲਾਉਣੇ ਵੀਡੀਓ ਦੇ, ਜ਼ਿਆਦਾ ਆਪਾਂ ਸਮਾਂ ਨਹੀਂ ਲੈਣਾਗਾ। ਤੇ ਇਸੇ ਤਰ੍ਹਾਂ ਥੋੜੇ ਛੋਟੇ ਛੋਟੇ ਟੌਪਿਕਸ ਆ ਮੈਂ ਉਹ ਕਲੀਅਰ ਕਰਦਾ ਰਹੂੰਗਾ, ਜਿੱਦਾਂ ਵੀ ਤੁਸੀਂ ਕੁਐਸਚਨ ਮੈਨੂੰ ਕਰਦੇ ਰਹੋਗੇ, ਠੀਕ ਆ। ਤੇ ਚਲੋ ਸ਼ੁਰੂ ਕਰਦੇ ਹਾਂ ਫਿਰ। ਜਿੱਦਾਂ ਕਿ ਤੁਸੀਂ ਮੈਨੂੰ ਪੁੱਛਿਆ ਕਿ ਠੰਡ ਕਾਫੀ ਆ, ਬਿਲਕੁਲ ਠੰਡ ਕਾਫੀ, ਕਿਉਂਕਿ ਜਨਵਰੀ ਦਾ ਮਹੀਨਾ, ਠੀਕ ਆ, ਪੋਹ ਮਾਘ ਦੇ ਮਹੀਨੇ ਹੁੰਦੇ ਆ, ਠੰਡ ਦੇ ਆ। ਤੇ ਇਸ ਕਰਕੇ ਜਿਹੜੀ ਮਤਲਬ ਕਿ ਉੱਥੇ ਆਪਣਾ ਜਿਹੜਾ ਪ੍ਰੋਪਰ ਧਿਆਨ ਰੱਖਣਾ। ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਡਰੈਸ ਤੁਹਾਡੀ ਜਿਹੜੀ ਹੈਗੀ ਆ ਉਹ ਤੁਸੀਂ ਕੋਈ ਵੀ ਪਾ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਵਾਈਟ ਸ਼ਰਟ ਤੇ ਬਲੈਕ ਪੈਂਟ ਹੀ ਪਾ ਕੇ ਜਾਣੀ, ਮਤਲਬ ਫਾਰਮਲ ਡਰੈਸ ਜਿੱਦਾਂ ਮੈਂ ਸ਼ੇਅਰ ਕੀਤੀਆਂ ਸੀਗੀਆਂ ਫੋਟੋਜ਼, ਠੀਕ ਆ, ਉਦਾਂ ਤੁਸੀਂ ਮਤਲਬ ਕੋਈ ਵੀ ਕੱਪੜੇ ਪਾ ਸਕਦੇ ਹੋ, ਬਟ ਫਾਰਮਲ ਹੋਣ, ਠੀਕ ਆ। ਮਤਲਬ ਮੁੰਡੇ ਫਾਰਮਲ ਪਾ ਸਕਦੇ ਆ, ਕੁੜੀਆਂ ਵੀ ਜਿਹੜਾ ਆਪਣਾ ਸਲਵਾਰ ਸੂਟ, then Punjabi ਜੁੱਤੀਆਂ, ਸਪੋਰਟ ਸ਼ੂਜ਼ ਪਾ ਸਕਦੀਆਂ ਨੇ। ਤੇ ਮਤਲਬ ਤੁਹਾਨੂੰ ਇਹ ਡਾਊਟਸ ਆ ਉਹ ਕਲੀਅਰ ਹੋ ਗਏ ਨੇ ਸਾਰੇ ਜਿਨ੍ਹਾਂ ਨੇ ਵੀਡੀਓ ਦੇਖੀ ਆ। ਤੇ ਗੱਲ ਆਪਾਂ ਮੇਨ ਕਰਨੀ ਵੀ ਜੈਕਟ ਕੋਟ ਬਾਰੇ ਤੁਸੀਂ ਗੱਲ ਕੀਤੀ ਸੀ। ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਨੀਚੇ ਦੀ ਤੁਸੀਂ ਆਪਣੇ ਵਾਰਮਰ ਸੈੱਟ ਜ਼ਰੂਰ ਪਾਇਓ, ਠੀਕ ਆ, ਸਲੈਕਸ ਹੋ ਗਈ, ਠੀਕ ਆ, ਉੱਪਰ ਵਾਰਮਰ ਸੈੱਟ ਹੋ ਗਿਆ, ਪੂਰਾ ਪ੍ਰੋਪਰ ਪੇਅਰ ਪਾ ਕੇ ਜਾਇਓ, ਮੋਟਾ ਹੋਵੇ, ਹਨਾ। ਤੇ ਉਸ ਦੇ ਨਾਲ ਤੁਸੀਂ ਨਾ ਮਤਲਬ ਇੱਕ ਯੂਨੀਕ ਜਿਹਾ ਮਤਲਬ ਕਿ ਹੋਵੇ ਲਾਈਕ ਜੈਕਟ। ਹੁਣ ਜਿੱਦਾਂ ਮੇਰੇ ਕੋਟ ਪਾਇਆ ਹੋਇਆ, ਤਾਂ ਤੁਸੀਂ ਕਿਸੇ ਹੋਰ ਕਲਰ, ਬਲੈਕ ਕਲਰ ਦਾ ਕੋਟ ਪਾ ਸਕਦੇ ਹੋ, ਜਾਂ ਕੋਈ ਮਤਲਬ ਲੈਦਰ ਦੀ ਜੈਕਟ ਪਾ ਸਕਦੇ ਹੋ ਉੱਪਰ, ਹਨਾ, ਕਿ ਵੀ ਜਿਹੜਾ ਤੁਹਾਡਾ ਮਤਲਬ ਕਿ ਉਸ ਫਾਰਮਲ ਡਰੈਸ ਦੇ ਨਾਲ ਮੈਚ ਹੋ ਜਾਵੇ, ਠੀਕ ਆ। ਮਤਲਬ ਮੋਟਾ ਪਾ ਲਿਓ ਕਿਉਂਕਿ ਠੰਡ ਕਾਫੀ ਹੈਗੀ ਆ, ਠੀਕ ਆ। ਪੀਏਪੀ ਗਰਾਊਂਡ ਜਿਹੜਾ ਕਾਫੀ ਉੱਪਰੋਂ ਖੁੱਲ੍ਹਾ ਹੀ ਆ, ਹੋ ਸਕਦਾ ਉੱਥੇ ਟੈਂਟ ਲੱਗਾ ਹੋਵੇ ਮੇਬੀ, ਜੇ ਨਾ ਵੀ ਲੱਗਾ ਹੋਵੇ ਫਿਰ ਤੁਹਾਨੂੰ ਬੈਠਣਾ ਤਾਂ ਪੈਣਾ ਹੀ ਨਾ ਚੇਅਰਸ ਦੇ ਉੱਪਰ। ਤੇ ਆਪਣਾ ਜਿਹੜਾ ਪ੍ਰੋਪਰ ਜੈਕਟ ਵਗੈਰਾ ਪਾ ਕੇ ਜਾਇਓ, ਠੀਕ ਆ। ਤੇ ਟੋਪੀ ਦਾ ਮੈਨੂੰ ਪਤਾ ਤੁਹਾਡੇ ਚੋਂ ਕੋਈ ਵੀ ਨਹੀਂ ਲਊਗਾ ਕਿ ਚਲੋ ਠੀਕ ਆ, ਤੁਸੀਂ ਮਤਲਬ ਆਪਣੇ ਹੇਅਰ ਸਟਾਈਲ ਕਰਕੇ ਜਾਓਗੇ ਜਾਂ ਆਪਣਾ ਵਧੀਆ ਪੱਗ ਬੰਨ੍ਹ ਕੇ ਜਾਓਗੇ, ਜਿਹੜੇ ਮੁੰਡੇ ਪੱਗ ਬੰਨ੍ਹਦੇ ਸਰਦਾਰ ਨੇ, ਠੀਕ ਆ। ਤੇ ਕਈ ਵਿੱਚੋਂ ਇਹ ਵੀ ਮੈਨੂੰ ਪੁੱਛ ਰਹੇ ਸੀ ਕਿ ਸਾਡੇ ਮਤਲਬ ਕਿ ਵੀ ਅਸੀਂ ਪੱਗ ਵੀ ਬੰਨ੍ਹ ਲੈਂਦੇ ਆ ਤੇ ਪਰ ਅਸੀਂ ਮੋਨੇ ਆ। ਤੇ ਜੇ ਤੁਸੀਂ ਪੱਗ ਬੰਨ੍ਹ ਕੇ ਜਾਣ ਦੇ ਸ਼ੌਕੀਨ ਆ, ਪੱਗ ਬੰਨ੍ਹਦੇ ਹੋ ਤਾਂ ਤੁਸੀਂ ਪੱਗ ਬੰਨ੍ਹ ਜਿਓ। ਜੇ ਤੁਸੀਂ ਮਤਲਬ ਵਾਲ ਸਹੀ ਕਰਕੇ ਸੈੱਟ ਕਰਕੇ ਮਤਲਬ ਕਰਕੇ ਜਾਣਾ ਚਾਹੁੰਦੇ ਹੋ, ਪਰਸਨੈਲਿਟੀ ਬਣ ਕੇ ਜਾਣਾ, ਮਤਲਬ ਜਿੱਦਾਂ ਮਰਜ਼ੀ ਚੱਲ ਜਾਓ, ਵੀ ਤੁਹਾਡੀ ਜਿਹੜੀ ਲੁੱਕ ਆ ਨਾ ਮਤਲਬ ਕਿ ਵਧੀਆ ਆਫੀਸਰ ਵਰਗੀ ਮਤਲਬ ਕਿ ਦਿੱਖ ਹੋਣੀ ਚਾਹੀਦੀ ਆ, ਕਿ ਤੁਹਾਨੂੰ ਉੱਥੇ ਵੇਖ ਕੇ ਕਹਿਣ ਵੀ ਮੁੰਡੇ ਕੁੜੀਆਂ ਜਿਹੜੇ ਹੈਗੇ ਪੂਰੀ ਪਰਸਨੈਲਿਟੀ ਆ ਤੇ ਅਫਸਰ, ਮਤਲਬ ਕਿ ਹੁਣੇ ਤੋਂ ਹੀ ਅਫਸਰ ਲੱਗ ਰਹੇ ਨੇ। ਜਦੋਂ ਕਿ ਜਿਹੜੀ ਡਰੈਸਿੰਗ ਸੈਂਸ ਆ ਜਾਂ ਕੁਝ ਹੋਰ ਹੁੰਦਾ, ਇਹ ਚੀਜ਼ਾਂ ਟ੍ਰੇਨਿੰਗ ਟਾਈਮ ਸਿਖਾਈਆਂ ਜਾਂਦੀਆਂ ਵੀ ਮਤਲਬ ਵਰਦੀ ਕਿੱਦਾਂ ਪਾਉਣੀ ਆ, ਠੀਕ ਆ, ਕੱਪੜੇ ਕਿੱਦਾਂ ਪਾਉਣੇ ਆ ਜਾਂ ਜੋ ਵੀ ਆ। ਚਲੋ ਠੀਕ ਆ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਤੁਹਾਨੂੰ ਵੱਲ ਨਹੀਂਗਾ, ਬਟ ਮਹਿਕਮੇ ਦੇ ਕੁਝ ਰੂਲ ਹੁੰਦੇ ਆ, ਉਹ ਤੁਹਾਨੂੰ ਟ੍ਰੇਨਿੰਗ ਟਾਈਮ ਜਿਹੜੇ ਸਿਖਾਏ ਜਾਂਦੇ ਹਨਾ, ਵੀ ਮਤਲਬ ਵਰਦੀ ਕਿੱਦਾਂ ਪਾਉਣੀ ਆ, ਜੁੱਤੇ ਕਦੋਂ ਪਾਉਣੇ ਆ, ਮਤਲਬ ਪਹਿਲਾਂ ਸ਼ਰਟ ਪਾਉਣੀ ਆ, ਪੈਂਟ ਬਾਅਦ ਚ ਪਾਉਣੀ ਆ, ਠੀਕ ਆ। ਤਾਂ ਉਹ ਚੀਜ਼ਾਂ ਮਤਲਬ ਦੱਸੀਆਂ ਜਾਂਦੀਆਂ। ਪਰ ਗੱਲ ਇਹ ਹੈ ਵੀ ਠੰਡ ਕਰਕੇ ਤੁਸੀਂ ਆਪਣਾ ਧਿਆਨ ਰੱਖਣਾ ਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਮੈਂ ਇਹ ਗੱਲ ਕਹਿਤੀ ਸੀ ਨਾ ਵੀ ਇਕੱਲੀ ਪੈਂਟ ਸ਼ਰਟ ਪਾ ਕੇ ਜਾਣੀ ਹੈ ਜਾਂ ਮਤਲਬ ਸਲਵਾਰ ਸੂਟ ਕੁੜੀਆਂ ਪਾ ਜਾਓ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਫਿਰ ਜਦੋਂ ਅਸੀਂ ਗਰਮੀਆਂ ਦੇ ਦਿਨਾਂ ਵਿੱਚ ਮਤਲਬ ਸਾਨੂੰ ਮਿਲੇ ਸੀ Joining Letter, ਜਾਂ ਪਿਛਲੀ ਵਾਰ ਵੀ ਹਲਕੀ ਫੁਲਕੀ ਠੰਡ ਸੀ ਉਦੋਂ ਨਵੰਬਰ ਦੇ ਵਿੱਚ ਜ਼ਿਆਦਾ ਨਹੀਂ ਸੀਗੀ, ਬਟ ਇਸ ਵਾਰ ਥੋੜ੍ਹੀ ਠੰਡ ਜ਼ਿਆਦਾ ਆ, ਤਾਂ ਤੁਸੀਂ ਆਪਣਾ ਧਿਆਨ ਰੱਖਣਾ, ਜੈਕਟ ਵਗੈਰਾ ਆਪਣੀ ਪ੍ਰੋਪਰ ਜਿਹੜਾ ਕਮਰ ਕੱਸੇ ਕਰਕੇ ਜਾਣੇ ਆ ਆਪਦੇ, ਤੇ ਉੱਥੇ ਜਾ ਕੇ ਠੁਰ ਠੁਰ ਨਾ ਕਰੀ ਜਾਇਓ। ਤੇ ਬਸ ਇੰਨਾ ਕੁ ਮੈਂ ਤੁਹਾਨੂੰ ਦੱਸਣਾ ਸੀਗਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਵੀ ਜੇ ਤੁਸੀਂ ਜੈਕਟ ਪਾਉਣੀ ਚਾਹੁੰਦੇ ਹੋ ਤਾਂ ਵਧੀਆ ਤੁਸੀਂ ਪਾ ਸਕਦੇ ਹੋ, ਠੀਕ ਆ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਤੇ। ਤੇ ਇਸੇ ਤਰ੍ਹਾਂ ਹੀ ਆਪਣੇ ਟੌਪਿਕ ਜਿਹੜੇ ਕੁਐਸਚਨ ਰੱਖਿਆ ਕਰੋ ਕਮੈਂਟਸ ਦੇ ਵਿੱਚ, ਤਾਂ ਕਿ ਮੈਨੂੰ ਪਤਾ ਲੱਗ ਸਕੇ ਤੁਹਾਡੇ ਜਿਹੜੇ ਕੀ ਕੁਐਰੀਜ਼ ਹੈਗੀਆਂ ਨੇ। ਤੇ ਵੀਡੀਓਜ਼ ਨੂੰ ਕਾਫੀ ਤੁਸੀਂ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਹੋਰ ਵੀ ਡਾਊਟਸ ਮੈਂ ਜਿਹੜੇ ਕਲੀਅਰ ਕਰਦਾ ਰਹੂੰਗਾ। ਤੇ ਮਿਲਦੇ ਆ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।